ਹਾਂਜੀ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਬਈ ਸੈੱਟ ਆ ਜੀ? ਜਾਨਵਰ ਕਿਵੇਂ ਸੈੱਟ ਆ? ਤੇ ਲੋ ਬਈ, ਲੈ ਕੇ ਆ ਗਏ ਆ ਇੱਕ ਨਵੀਂ ਵੀਡੀਓ ਤੁਹਾਡੇ ਲਈ। ਤੇ ਬਣਾਉਣ ਬਈ ਜਿਹੜੇ ਕਬੂਤਰਾਂ ਨੂੰ ਬਈ ਸੋਕਾ ਹੋ ਜਾਂਦਾ, ਥੱਲਿਓਂ ਹੱਡੀ ਕੱਢਦੇ ਆ ਜਾਂ ਫਿਰ ਹਰੀਆਂ ਬਿੱਠਾਂ ਮਾਰਨ ਲੱਗ ਜਾਂਦੇ ਆ, ਕੰਧਾਂ ਜੀਆਂ 'ਚ ਵੱਜੀ ਜਾਂਦੇ ਆ ਬਿਨਾਂ ਗੱਲੋਂ ਹੀ, ਤੇ ਉਹਨਾਂ ਦਾ ਪੱਕਾ ਇਲਾਜ ਬਈ ਦੱਸਣ ਲੱਗੇ ਆ। ਤੇ ਗੋਲੀਆਂ ਵਾ ਲੈ ਕੇ ਆਉਣੀਆਂ ਤੁਸੀਂ, ਕਿਹੜੀਆਂ ਕਿਹੜੀਆਂ ਲੈ ਕੇ ਆਉਣੀਆਂ? ਆਹ ਮਾਰਦੀ ਕੈਮਰਾਮੈਨ। ਆਹ ਗੋਲੀਆਂ ਬਈ, ਸਾਰੀਆਂ ਗੋਲੀਆਂ ਲਿਆਉਣੀਆਂ ਤੁਸੀਂ, ਤੁਹਾਨੂੰ ਕੱਲੀ ਕੱਲੀ ਗੋਲੀ ਦਾ ਦੱਸਦੇ ਆ ਕਿਹੜੀਆਂ ਇਹ ਗੋਲੀਆਂ। ਤੇ ਸਭ ਤੋਂ ਪਹਿਲਾਂ ਤਾਂ ਬਈ ਪੈਰਾਸੀਟਾਮੋਲ ਗੋਲੀ ਆ ਬੁਖਾਰ ਤੋਂ। ਬਾਅਦ ਚ ਦੱਸ ਦਿੰਦੇ ਆ ਬਈ ਕਿਵੇਂ ਬਣਾਉਣੀਆਂ ਕਿਵੇਂ, ਪਹਿਲਾਂ ਗੋਲੀਆਂ ਦੱਸ ਦਈਏ। ਪਹਿਲਾਂ ਪੈਰਾਸੀਟਾਮੋਲ ਆ, ਆਹ ਹੈਗੀ ਆ ਬਰੂਫਨ, ਬਰੂਫਨ, ਤੇ ਆਹ ਹੈਗੀਆਂ ਐਥਰੋਸਿਨ, ਤੇ ਆਹ ਮੈਟਰੋਜੈਲ ਆ। ਪੰਜ ਪੰਜ ਗੋਲੀਆਂ ਵਾ। ਤੇ ਕਬੂਤਰਾਂ ਦੇ ਹਿਸਾਬ ਨਾਲ ਜੇ ਤੁਸੀਂ ਵੱਧ ਬਣਾਉਣੀਆਂ ਤਾਂ ਵੱਧ ਲੈ ਲਿਓ, ਜੇ ਘੱਟ ਬਣਾਉਣੀਆਂ ਤਾਂ ਘੱਟ ਲੈ ਲਿਓ। ਤੇ ਆਹ ਹੈਗੀ ਆ ਬਈ ਗੋਲੀ ਸਿਪਲੌਕਸ TZ, ਤੇ ਇੱਕ ਗੋਲੀ ਆਹ ਲਾਸਟ ਤੇ ਸਿਪਰੋਵੈਟ। ਇਹ ਚਾਰ ਆ, ਆਹ ਦੋ ਲੈਣੀਆਂ ਵਾ, ਆਹ ਪੰਜ ਪੰਜ ਲੈਣੀਆਂ। ਤੇ ਸਾਰੀਆਂ ਬਈ ਕੁੱਟ ਕੇ ਪਾਊਡਰ ਕਰ ਲੈਣਾ। ਤੁਹਾਨੂੰ ਦਿਖਾਉਂਦੇ ਆ ਬਣਾ ਕੇ, ਆਪਦੇ ਲਈ ਵੀ ਬਣਾਵਾਂਗੇ ਅੱਜ। ਤੇ ਇਹਦੇ ਵਾਸਤੇ ਬਈ ਸਾਨੂੰ ਪਹਿਲਾਂ ਪਹਿਲਾਂ ਆਪਾਂ ਇਹੋ ਜਿਹੀ ਮਾਮ ਦਸਤਾ ਲੈ ਲੈਣਾ। ਸਾਰੀਆਂ ਗੋਲੀਆਂ ਕੱਢ ਕੇ, ਸਾਰੀਆਂ ਗੋਲੀਆਂ ਕੱਢ ਕੇ ਪਾ ਲੈਣੀਆਂ ਬਈ। ਸਾਰੀਆਂ ਗੋਲੀਆਂ ਕੱਢ ਕੇ ਪਾ ਲੈਣੀਆਂ ਬਈ। ਪਾਊਡਰ ਕਰ ਲੈਣਾ ਇਹਨਾਂ ਦਾ ਜਮਾਂ ਬਰੀਕ, ਵਿੱਚ ਦਾਣੇ ਜਿਹੇ ਨਾ ਹੋਣ। ਤੇ ਆਪਣੇ ਕੋਲੇ ਬਈ ਮੁੱਕ ਗਈਆਂ ਸੀਗੀਆਂ ਤੇ ਅੱਜ ਇਹਨਾਂ ਨੂੰ ਬਣਾਉਣ ਲੱਗੇ ਹਾਂ। ਇਹਦੇ ਵਿੱਚ ਹੋਰ ਵੀ ਦੋ ਆਈਟਮਾਂ ਪੈਣਗੀਆਂ, ਉਹ ਵੀ ਦੱਸਦੇ ਹਾਂ ਤੁਹਾਨੂੰ ਕੀ ਆ। ਪਹਿਲਾਂ ਤਾਂ ਗੋਲੀਆਂ ਕੁੱਟ ਲੈਣੀਆਂ। ਆਹ ਦੋ ਹੀ ਪਾਉਣੀਆਂ ਬਈ, ਇਹ ਨਹੀਂ ਜ਼ਿਆਦਾ ਪਾਉਣੀਆਂ। ਇਹ ਆਹ ਗੋਲੀ ਦਾ ਤੇ ਆਹ ਗੋਲੀ ਦਾ ਬਈ ਸਾਲਟ ਇੱਕੋ ਹੀ ਆ, ਸਿਪਰੋਵੈਟ ਦਾ ਤੇ ਸਿਪਲੌਕਸ TZ ਦਾ। ਇਹਦੇ 'ਚ ਇੱਕ ਸਾਲਟ ਆ, ਪਰ ਇਹਦੇ 'ਚ ਦੋ ਆ। ਇਹ ਜ਼ਿਆਦਾ ਬਿਹਤਰ ਕੰਮ ਕਰਦੀ ਆ ਉਹਦੇ ਨਾਲੋਂ। ਜੇ ਕੱਲੀ ਪਾਉਣੀ ਤੁਸੀਂ ਕੱਲੀ ਵੀ ਪਾ ਸਕਦੇ ਇਹਨਾਂ 'ਚ, ਜੇ ਆਹ ਨਹੀਂ ਪਾਉਣੀ ਤਾਂ ਉਹ ਕੱਲੀ ਵੀ ਪਾ ਸਕਦੇ। ਤੇ ਪਹਿਲਾਂ ਇਹਨਾਂ ਦਾ ਬਈ ਐਂ ਪਾ ਲੈਣੀਆਂ, ਪਾਊਡਰ ਕਰ ਲਈਏ, ਪਾਊਡਰ ਕਰਕੇ ਤੁਹਾਨੂੰ ਦੱਸਦੇ ਆ।
ਲਓ ਜੀ, ਆਪਾਂ ਕੁੱਟ ਕੇ ਸਾਰੀਆਂ ਗੋਲੀਆਂ ਕਰ ਲਈਆਂ ਬਰੀਕ, ਐ ਜਮਾਂ ਪਾਊਡਰ ਬਣਾ ਲਿਆ। ਤੇ ਇਹ 'ਚ ਦਾਣੇ ਜਿਹੇ ਨਹੀਂ ਬਾਹਲੇ ਹੋਣੇ ਚਾਹੀਦੇ ਵੀ ਜਮਾਂ ਬਰੀਕ ਪਾਊਡਰ ਹੋਵੇ ਉਹਦੇ। ਤੇ ਹੁਣ ਇਹਨਾਂ ਕੀ ਕਰਨਾ ਬਈ, ਇੰਨਾ ਕੁ ਬਈ ਆਪਾਂ ਲੈ ਲੈਣਾ ਆਟੇ ਦਾ ਪੇੜਾ, ਗੁੰਨਿਆ ਗੁਨਾਇਆ ਹੋਵੇ, ਘਰੇ ਪਿਆ ਹੀ ਹੁੰਦਾ ਆਪਣੇ ਰਸੋਈ ਦੇ ਵਿੱਚ। ਤੇ ਇਹਦੇ ਵਿੱਚ ਆਪਾਂ ਮਿਕਸ ਕਰ ਲੈਣਾ ਸਾਰੀਆਂ ਗੋਲੀਆਂ। ਤੇ ਇਹਨੂੰ ਬਈ ਟਾਈਮ ਮਿਕਸ ਕਰਨ ਨੂੰ ਟਾਈਮ ਲੱਗੂਗਾ, ਤੇ ਇਹਨੂੰ ਕਰ ਲਈਏ ਮਿਕਸ, ਫਿਰ ਸਾਰਾ ਕੁਛ ਤੁਹਾਨੂੰ ਦੱਸਦੇ ਹਾਂ ਬਾਅਦ ਚ। ਲਓ ਬਈ, ਐਂ ਸਾਰੀਆਂ ਗੋਲੀਆਂ ਆਪਾਂ ਪੇੜੇ ਦੇ ਵਿੱਚ, ਆਟੇ ਦੇ ਵਿੱਚ ਮਿਕਸ ਕਰ ਲਈਆਂ। ਤੇ ਐਂ ਕਰੀ ਜਾਣਾ ਇਹਨੂੰ ਮਿਕਸ ਚੰਗੀ ਤਰ੍ਹਾਂ, 5 ਤੋਂ 10 ਮਿੰਟ ਲਗਾਤਾਰ ਐਂ ਕਰੀ ਜਾਣਾ ਇਹਨੂੰ। ਇਹਦੇ ਵਿੱਚ ਲਾਸਟ ਤੇ ਬਾਈ ਆਪਾਂ ਪਾਵਾਂਗੇ ਇੱਕ ਚੀਜ਼ ਹੋਰ, ਉਹ ਵੀ ਦੱਸਦੇ ਹਾਂ ਤੁਹਾਨੂੰ ਵੀ ਜਿਹਦੇ ਨਾਲ ਇਹ ਖਰਾਬ ਨਾ ਹੋਵੇ। ਇਹ 'ਚ ਬਈ ਆਪਣਾ ਹੈਗਾ ਸ਼ਹਿਦ, ਸ਼ਹਿਦ ਦਾ ਲੈ ਲੈਣਾ ਇੱਕ ਚਮਚਾ, ਹਿਸਾਬ ਜਿਹੇ ਨਾਲ, ਬਾਹਲਾ ਵੀ ਨਾ ਹੋਵੇ ਭਰਿਆ ਵਾ, ਹੱਥ ਤੇ ਪਾ ਲਿਓ। ਤੇ ਇਹਦੇ ਵਿੱਚ ਐ ਮਿਕਸ ਕਰ ਦੇਣਾ ਹੈ ਸਾਰਾ ਸ਼ਹਿਦ। ਜੇ ਬਈ ਇਹ ਪਤਲਾ ਹੁੰਦਾ ਤੇ ਇਹਦੇ ਵਿੱਚ ਸੁੱਕਾ ਆਟਾ ਹੋਰ ਪਾ ਲਿਓ। ਜੇ ਤੁਹਾਨੂੰ ਲੱਗਦਾ ਵੀ ਢਿੱਲਾ ਹੋ ਗਿਆ ਆਟਾ, ਤੇ ਇਹ 'ਚ ਸੁੱਕਾ ਆਟਾ ਹੋਰ ਪਾ ਲਿਓ। ਲਓ ਬਈ, ਆਹ ਬਣ ਗਈਆਂ ਆਪਣੇ ਕੋਲੇ। ਤੇ ਵਿੱਚ ਇਹਦੇ ਆਪਾਂ ਥੋੜ੍ਹਾ ਚਮਚਾ ਅੱਧਾ ਕੁ ਸ਼ਹਿਦ ਦਾ ਰਲਾ ਲਿਆ ਸੀਗਾ। ਤੇ ਹੁਣ ਬਣਾਵਾਂਗੇ ਇਹਦੀਆਂ ਗੋਲੀਆਂ ਬਈ, ਇਹਦੀਆਂ ਸਾਰੇ ਦੀਆਂ 100 ਗੋਲੀ ਬਣਾਉਣੀ ਹੈ ਬਈ ਆਪਾਂ ਇਹਦੀ। ਪੰਜ ਪੰਜ ਗੋਲੀਆਂ ਸੀ ਤੇ ਪੰਜ ਪੰਜ ਗੋਲੀਆਂ ਸੀ, ਆਪਾਂ ਏਡੀ ਏਡੀਆਂ ਬਈ ਗੋਲੀਆਂ ਬਣਾ ਲੈਣੀਆਂ। ਤੇ ਆਹ ਆਟਾ ਬਾਹਲਾ ਜ਼ਿਆਦਾ ਨਹੀਂ ਲੈਣਾ ਗਾ ਆਪਾਂ, ਪੇੜਾ ਜਿਹੜਾ ਲਿਆ ਵੀ ਗੋਲੀਆਂ ਜ਼ਿਆਦਾ ਬਣਨ, 100 ਗੋਲੀ ਦੇ ਹਿਸਾਬ ਨਾਲ ਹੀ ਲੈਣਾ ਵੀ 100 ਗੋਲੀ ਬਣ ਜੇ ਆਪਣੀ। ਬਸ ਛੋਲੇ ਦੇ ਦਾਣੇ ਜਿੱਡੀਆਂ ਜਿੱਡੀਆਂ ਇਹਦੀਆਂ ਗੋਲੀਆਂ ਬਣ ਜਾਣਗੀਆਂ 100 ਗੋਲੀ। ਤੇ ਜੇ ਜ਼ਿਆਦਾ ਬਣਾਉਣੀਆਂ, ਜੇ ਪੱਤਾ ਪੱਤਾ ਲਿਆਉਂਗੇ ਗੋਲੀਆਂ ਦਾ ਤਾਂ 200 ਬਣ ਜੂਗੀ ਇਹਦੀ। ਤੇ ਜੇ ਘੱਟ ਬਣਾਉਣੀਆਂ ਤੇ ਫਿਰ ਬਈ ਘੱਟ ਵੀ ਬਣਾ ਸਕਦੇ ਹੋ ਤੁਸੀਂ। ਤੇ ਉਸ ਹਿਸਾਬ ਨਾਲ ਆਟਾ ਘੱਟ ਪਾ ਲਿਓ ਇਹਦੇ ਵਿੱਚ ਵੀ ਤੁਹਾਡੀਆਂ ਗੋਲੀਆਂ ਘੱਟ ਬਣਨ। ਤੇ ਬਣਾ ਕੇ ਸਾਰੀਆਂ ਐਂ ਰੱਖੀ ਜਾਣੀਆਂ। ਵੱਟ ਲਗੇ ਬਾਈ, ਫੇਰ ਦੱਸਦੇ ਆ ਅੱਗੇ ਦੀ ਪ੍ਰੋਸੀਜਰ। 94 ਬਣਾ ਦੇ, 95, 96, 97, 98।
99, 100, 101, 102, 103, 104 ਤੇ 105। ਲਓ ਜੀ, ਗੋਲੀਆਂ ਆਪਣੀਆਂ ਬਣ ਗਈਆਂ ਸਾਰੀਆਂ। 105 ਗੋਲੀਆਂ ਬਣ ਗਈਆਂ ਵੱਟੀਆਂ ਗਈਆਂ ਇਹਦੀਆਂ। ਤੇ ਇਹਨੂੰ ਬਸ ਐਂ ਜੇ ਹਿਲਾ ਦੇਣਾ ਇਹਨਾਂ ਨੂੰ, ਗੋਲੀਆਂ ਨੂੰ। ਲਓ ਦੇਖੋ ਬਈ, ਐਂ ਬਣ ਗਈਆਂ ਗੋਲੀਆਂ ਇਹ। ਬਈ ਇਹ ਬੰਦ ਕਰਕੇ ਨਹੀਂ ਰੱਖਣੀਆਂ, ਐਂ ਹੀ ਪਈਆਂ ਰਹਿਣ ਦੇਣੀਆਂ ਛਾਂ ਦੇ ਵਿੱਚ। ਤੇ ਭਲਾ 4 ਦਿਨ ਪਈਆਂ ਰਹਿਣ, ਭਲਾ 5 ਦਿਨ, ਭਲਾ 10 ਦਿਨ ਰੱਖ ਲਓ ਐਂ, ਜਿੰਨਾ ਚਿਰ ਇਹ ਜਮਾਂ ਸੁੱਕਦੀਆਂ ਨਹੀਂ ਇਹ, ਐਂ ਪਤਾ ਲੱਗ ਜੂਗਾ। ਜਦੋਂ ਨਹੁੰ ਖੋਵੋਗੇ ਵਿੱਚ ਹਾਰਡ ਹੋ ਜਾਣਗੀਆਂ ਇਹ ਜਮਾਂ। ਤੇ ਇਹ ਤੋਂ ਬਾਅਦ 'ਚ ਇਹਨਾਂ ਨੂੰ ਕਿਸੇ ਬੰਦ ਡੱਬੀ ਦੇ ਵਿੱਚ ਪਾ ਸਕਦੇ ਆ। ਤੇ ਓਨਾ ਚਿਰ ਇਹਨਾਂ ਨੂੰ ਐਂ ਹਵਾ ਦੇ ਵਿੱਚ, ਛਾਂ ਦੇ ਵਿੱਚ ਸੁਕਾਈ ਜਾਣਾ ਇਹਨਾਂ ਨੂੰ। ਤੇ ਜੇ ਤੁਹਾਡਾ ਕੋਈ ਕਬੂਤਰ ਹੈਗਾ ਲੱਗਦਾ ਢਿੱਲਾ ਤੁਹਾਨੂੰ, ਤੇ ਉਹਨੂੰ ਐਂ ਦੇ ਵੀ ਸਕਦੇ ਆ। ਤੇ ਸੁਬਾਹ ਸ਼ਾਮ ਇੱਕ ਗੋਲੀ, ਇੱਕ ਸੁਬਾਹ ਤੇ ਇੱਕ ਸ਼ਾਮ, ਦੋ ਟਾਈਮ ਦੇ ਦਿਓ। ਤੇ ਤੁਹਾਨੂੰ ਪਹਿਲੇ ਦਿਨ ਹੀ ਬਾਈ ਰਿਜ਼ਲਟ ਮਿਲ ਜੂਗਾ ਗੋਲੀ ਦਾ। ਤੇ ਬਹੁਤ ਵਧੀਆ ਆਪਣੀ ਵਰਤੀ ਹੋਈ ਆ ਤੇ ਰਿਜ਼ਲਟਡ ਗੋਲੀ ਆ, 100% ਬਾਈ ਕੰਮ ਕਰਦੀ ਹੈ ਗੋਲੀ। ਕਬੂਤਰ ਸੁੱਕਿਆ ਹੋਵੇ ਜਿੰਨਾ ਮਰਜ਼ੀ ਤੇ ਹਰੀਆਂ ਬਿੱਠਾਂ ਮਾਰਦਾ ਹੋਵੇ ਕਬੂਤਰ, ਇਕੱਠਾ ਜਿਹਾ ਹੋ ਕੇ ਬਹਿੰਦਾ ਜਿਹੜਾ, ਪਾਣੀ ਵਾਲੀਆਂ ਬਿੱਠਾਂ ਜਿਹੀਆਂ ਮਾਰੀ ਜਾਂਦਾ ਜਾਂ ਕੋਈ ਗਲਾਸ ਦਾ ਵਾ, ਸਾਰੀਆਂ ਬਿਮਾਰੀਆਂ ਤੇ ਬਈ ਕਰਦੀ ਹੈ ਕੰਮ ਇਹ। ਤੇ ਵਰਤ ਕੇ ਬਾਈ ਦੱਸਿਓ ਤੇ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਆਪਣੀ ਗੋਲੀ ਦਾ ਰਿਜ਼ਲਟ ਮਿਲਿਆ ਤੁਹਾਨੂੰ ਜਾਂ ਨਹੀਂ ਮਿਲਿਆ। ਤੇ ਬਹੁਤ ਹੀ ਵਧੀਆ ਗੋਲੀ ਆ। ਤੇ ਜੇ ਵਧੀਆ ਲੱਗੀ ਤਾਂ ਵੀਡੀਓ ਆਪਣਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਕਮੈਂਟ ਤੇ ਸ਼ੇਅਰ। ਤੇ ਇਦੋਂ ਬਾਈ ਨੈਕਸਟ ਵੀਡੀਓ ਜਿਹੜੀ ਆਪਾਂ ਕਬੂਤਰਾਂ ਦੀਆਂ ਹੁਣ ਜਿਹੜੇ ਇਸ ਟਾਈਮ ਅੱਖਾਂ ਦੀ ਪ੍ਰੋਬਲਮ ਬਹੁਤ ਚੱਲ ਰਹੀ ਆ, ਤੇ ਉਹਦਾ ਵੀ ਬਾਈ ਆਪਣਾ ਵਰਤੀ ਹੋਈ ਦਵਾਈ ਹੈਗੀ ਆਪਣੇ ਕੋਲ, ਉਹ ਵੀ ਦੱਸਾਂਗੇ ਨੈਕਸਟ ਵੀਡੀਓ ਦੇ ਵਿੱਚ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰੇ ਭਰਾਵਾਂ ਦਾ।